Waheguru ji ਦਾ ਖਾਲਸਾ, ਸ਼੍ਰੀ Waheguru ਜੀ ਦੀ ਫਤਿਹ। ਖਾਲਸਾ ਜੀ, Waheguru ਨੇ ਸਾਨੂੰ ਇੱਥੇ ਨਾਮ ਸਿਮਰਨ, ਪਾਠ ਕਰਨ, ਬਾਣੀ ਦਾ ਜਾਪ ਅਭਿਆਸ ਕਰਨ ਲਈ ਭੇਜਿਆ ਹੈ। ਅਸੀਂ ਜੇ ਸਾਡੀ ਕੋਈ ਡਿਮਾਂਡ ਹੋਵੇ ਨਾ ਸਤਿਗੁਰ ਅੱਗੇ, ਅਸੀਂ ਉਹ ਡਿਮਾਂਡ ਨੂੰ ਪੂਰੀ ਕਰਨ ਲਈ ਬਹੁਤ ਕੋਸ਼ਿਸ਼ ਕਰਦੇ ਹਾਂ। ਉਹਦੇ ਵਾਸਤੇ ਫਿਰ ਸਾਨੂੰ ਜੋ ਕੁਝ ਵੀ ਕਰਨਾ ਪਵੇ ਨਾ, ਅਸੀਂ ਕਰਦੇ ਹਾਂ। ਪਰ ਜੇ ਕੋਈ ਕਹੇ ਨਾ ਕਿ ਆਪਣਾ ਰਾਹ ਸਿੱਧਾ ਕਰੀਏ, ਵੀ ਆਪਣੀ ਜ਼ਿੰਦਗੀ 'ਚ ਸਹੀ ਤਰ੍ਹਾਂ ਆਪਾਂ ਵਰਤਾਵਾ ਕਰੀਏ, ਆਪਣੀ ਜ਼ਿੰਦਗੀ ਨੂੰ ਸਹੀ ਤਰੀਕੇ ਨਾਲ ਜਿਊਣਾ ਹੈ, ਸਹੀ ਤਰੀਕੇ ਨਾਲ ਸਹੀ ਲਾਈਨ 'ਚ ਚੱਲਣਾ ਹੈ, ਅਤੇ ਉਸ ਨੂੰ ਵੀ ਸਹੀ ਤਰੀਕੇ ਨਾਲ ਤਾਂ ਹੀ ਬੰਦਾ ਕਰ ਸਕਦਾ ਜੇ ਗੁਰਬਾਣੀ ਨਾਲ ਜੁੜਿਆ ਹੋਵੇ, ਜੇ ਉਹਨੂੰ ਮਾੜਾ ਮੋਟਾ ਗੁਰਬਾਣੀ ਦਾ ਅਭਿਆਸ ਹੋਵੇ। ਇਸ ਕਰਕੇ ਅਸੀਂ ਪਰਮਾਤਮਾ ਅੱਗੇ ਡਿਮਾਂਡਾਂ ਤਾਂ ਬਹੁਤ ਕਰ ਲੈਂਦੇ ਹਾਂ ਕਿ ਪਰਮਾਤਮਾ ਸੱਚੇ ਪਿਤਾ Waheguru ਸਾਨੂੰ ਆਹ ਵੀ ਚਾਹੀਦਾ ਹੈ, ਸਾਨੂੰ ਉਹ ਵੀ ਚਾਹੀਦਾ ਹੈ, ਅਤੇ ਅਸੀਂ ਪਾਠ ਕਰਦੇ ਹਾਂ ਇੱਕ ਜਪੁਜੀ ਸਾਹਿਬ ਦਾ, ਸ਼ਾਮੀ ਰਹਿਰਾਸ ਸਾਹਿਬ ਦਾ, ਫਿਰ ਅਸੀਂ ਜੀ ਪਾਠ ਨਾਲ ਜੁੜੇ ਹੋਏ ਹਾਂ। ਪਰ ਆਪਾਂ ਦੇਖੋ, ਪੰਜ ਸੱਤ ਮਿੰਟ ਪਾਠ ਕਰਨ ਨਾਲ ਅਸੀਂ ਪੰਜ ਸੱਤ ਲੱਖ ਦੀਆਂ ਦੁਆਵਾਂ ਜਿਹੜੀਆਂ ਪਰਮਾਤਮਾ ਕੋਲੋਂ ਡਿਮਾਂਡਾਂ ਮੰਗ ਲੈਂਦੇ ਹਾਂ, ਉਹਦੇ ਬਰਾਬਰ ਤਾਂ ਨਹੀਂ ਹੈਗਾ। ਇਸ ਕਰਕੇ ਜਿੰਨਾ ਹੋ ਸਕੇ ਵੱਧ ਤੋਂ ਵੱਧ ਪਾਠ ਦਾ ਅਭਿਆਸ ਕਰਿਆ ਕਰੋ, ਪਾਠ ਕਰਿਆ ਕਰੋ, ਗੁਰਬਾਣੀ ਨਾਲ ਜੁੜਿਆ ਕਰੋ। ਜਿੰਨਾ ਤੁਸੀਂ ਅਭਿਆਸ ਕਰੋਗੇ ਨਾ, ਅਤੇ ਓਨਾ ਤੁਹਾਡੇ ਮਨ ਵਿੱਚ ਆਏਗਾ ਕਿ ਮੈਂ ਪਰਮਾਤਮਾ ਦੇ ਕਰੀਬ ਹਾਂ। ਰੱਬ ਦੇ ਕਰੀਬ ਹੋਣ ਦਾ ਰਸਤਾ ਸਿਰਫ ਇੱਕ ਗੁਰਬਾਣੀ ਹੈ। ਪਰਮਾਤਮਾ ਨੂੰ ਪਾਉਣਾ, ਪਰਮਾਤਮਾ ਨਾਲ ਸਾਡਾ ਪਿਆਰ, ਅਤੇ ਸਾਡੇ ਫਿਰ ਤਾਂ ਪਰਮਾਤਮਾ ਸਭ ਕੁਛ ਸਾਡੇ ਦਿਲਾਂ ਦੀਆਂ ਵੀ ਬੁੱਝ ਲੈਂਦੇ ਨੇ। ਫਿਰ ਤਾਂ ਸਾਨੂੰ ਅਰਦਾਸ ਦੀ ਵੀ ਲੋੜ ਨਹੀਂ ਪੈਂਦੀ, ਕਿਉਂਕਿ ਅਸੀਂ ਪਰਮਾਤਮਾ ਨੂੰ ਪਾਇਆ ਹੋਇਆ ਹੈ। ਜੇ ਸਾਡਾ ਇਹੋ ਜਿਹਾ ਮਨ ਬਣ ਜੇ। ਪਰ ਮਨ ਸਾਡਾ ਇਹੋ ਜਿਹਾ ਨਹੀਂ ਹੈ। ਖਾਲਸਾ ਜੀ, ਦੇਖੋ, ਮਨ ਸਾਡਾ ਇਹੋ ਜਿਹਾ ਹੈ ਕਿ ਅਸੀਂ ਬਹੁਤ ਸੋਚਦੇ ਹਾਂ ਕਿ ਅਸੀਂ ਪਾਠ ਕਰੀਏ, ਅਸੀਂ ਪਰਮਾਤਮਾ ਦੇ ਕੋਲ ਰਹੀਏ, ਪਰ ਸਾਡਾ ਮਨ ਜਦੋਂ ਪਾਠ ਵਿੱਚ ਲੱਗਦੇ ਹਾਂ ਤਾਂ ਉਦੋਂ ਮਨ ਵਿਕਾਰਾਂ ਵੱਲ ਭੱਜਦਾ ਹੈ। ਮਨ ਕਦੀ ਕਿਸੇ ਵਿਕਾਰ ਵੱਲ, ਕਦੀ ਕਿਸੇ ਵਿਕਾਰ ਵੱਲ, ਮਨ ਇੱਕ ਚਿੱਤ ਹੁੰਦਾ ਹੀ ਨਹੀਂ ਹੈ। ਸਾਡੇ ਮਨ ਦੀ ਤਲਖੀ ਲੱਗੀ ਹੁੰਦੀ ਹੈ ਕਿ ਅਸੀਂ ਕਦੀ ਉਹ ਕਰ ਲਈਏ, ਕਦੀ ਉਹ। ਬੈਠੇ ਗੁਰਦੁਆਰੇ ਹੋਵਾਂਗੇ, ਧਿਆਨ ਕਿਸੇ ਹੋਰ ਪਾਸੇ ਹੋਏਗਾ, ਬੈਠੇ ਅਸੀਂ ਇੱਥੇ ਹੋਵਾਂਗੇ, ਸਾਡਾ ਧਿਆਨ ਕਿਤੇ ਹੋਰ ਹੀ ਭਟਕਦਾ ਹੋਏਗਾ। ਇਸ ਕਰਕੇ ਅਸੀਂ ਆਪਣੇ ਮਨ ਨੂੰ ਨਾ ਟਿਕਾਣੇ 'ਤੇ ਲਾਉਣਾ ਹੈ, ਮਨ ਨੂੰ ਸੱਚੇ ਪਾਤਸ਼ਾਹ ਦੀ ਬਾਣੀ ਨਾਲ ਜੋੜਨਾ ਹੈ। ਅਤੇ ਮਨ ਤਾਂ ਹੀ ਟਿਕੇਗਾ ਬਾਣੀ ਨਾਲ ਜੇ ਸਾਡੀ ਨੀਅਤ ਸਾਫ਼ ਹੋਏਗੀ, ਸਾਡੇ ਅੰਦਰ ਹੰਕਾਰ ਦਾ ਕਿਣਕਾ ਵੀ ਨਾ ਹੋਏਗਾ, ਹੰਕਾਰ ਖਤਮ ਹੋਏਗਾ, ਅਸੀਂ ਤਾਂ ਹੀ ਬਾਣੀ ਨਾਲ ਜੁੜ ਸਕਾਂਗੇ। ਅਤੇ ਕਹਿੰਦੇ ਨੇ ਨਾ ਕਿ ਬਾਣੀ ਸਾਰੇ ਸੁੱਖਾਂ ਦੀ ਦਵਾਈ ਹੈ, ਸਾਰੇ ਦੁੱਖ ਬਾਣੀ ਦੇ ਸਦਕਾ ਠੀਕ ਹੋ ਜਾਂਦੇ ਨੇ, ਬਾਣੀ ਪੜ੍ਹਨ ਨਾਲ, ਬਾਣੀ ਸੁਣਨ ਨਾਲ।
ਇਸ ਕਰਕੇ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਨੋਧ ਸਿੰਘ ਜੀ ਵੀ ਇਹੋ ਜਿਹੇ ਸ਼ਹੀਦ ਸਿੰਘ ਹੋਏ ਜਿਹੜੀ ਸਾਡੀ ਮਨੋਕਾਮਨਾ, ਜਿਹੜੀ ਸਾਡੀਆਂ ਇੱਛਾਵਾਂ ਪਰਮਾਤਮਾ ਅੱਗੇ ਬਹੁਤ ਛੇਤੀ ਕਬੂਲ ਕਰਦੇ ਨੇ। ਜਿੱਦਾਂ ਅਸੀਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਅਸੀਂ ਦੇਗ ਕਰਵਾਉਂਦੇ ਹਾਂ, ਸਾਡੀ ਕੋਈ ਅਰਦਾਸ ਬੇਨਤੀ ਰਹਿੰਦੀ ਹੋਵੇ ਨਾ, ਉਹ ਵੀ ਪੂਰੀ ਹੋ ਜਾਂਦੀ ਹੈ। ਅਤੇ ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਬੇਨਤੀ ਕਰੋ, ਪਾਠ ਕਰੋ, ਅਤੇ ਫਿਰ ਸਾਡੇ ਮਨ 'ਚ ਨਾ ਸਾਰੀ ਬੁਰਾਈਆਂ ਦੀ ਮੈਲ ਜਿਹੜੀ ਹੈ ਨਾ, ਉਹ ਉਤਰ ਜਾਂਦੀ ਹੈ। ਕਹਿੰਦੇ ਨਾ ਕਿ ਗੁਰੂ ਰਾਮਦਾਸ ਸਰੋਵਰ ਨਹਾਤੇ ਸਭ ਉਤਰੇ ਪਾਪ ਕਮਾਤੇ। ਗੁਰਦਾ ਬਾਬਾ ਜੀ ਦੇ ਰਾਮਦੇਵ ਸਰੋਵਰ 'ਚ ਤਾਂ ਤੁਸੀਂ ਨਹਾ ਲਿਆ ਹੈ, ਹੁਣ ਤੁਹਾਡੇ ਮਨ ਦੀ ਮੈਲ ਤਾਂ ਨਹੀਂ ਉਤਰੇਗੀ। ਤਨ 'ਤੇ ਲੱਗੀ ਮੈਲ ਤਾਂ ਸਰੋਵਰ 'ਚ ਨਹਾਤਿਆਂ ਦੂਰ ਹੋ ਜਾਏਗੀ, ਪਰ ਬਾਣੀ ਨੂੰ ਅੰਦਰ ਤੱਕ ਲੈ ਕੇ ਜਾਓ, ਤੁਹਾਡੇ ਮਨ ਦੀ ਮੈਲ ਵੀ ਸਾਫ਼ ਹੋ ਜਾਵੇਗੀ। ਅਤੇ ਇਸ ਕਰਕੇ ਨਾ ਵੀ ਦੁਨੀਆ 'ਤੇ ਦੇਖੋ, ਕੋਈ ਕਿਸੇ ਨੂੰ ਦੇਖ ਕੇ ਜਰਦਾ ਨਹੀਂ ਹੈ। ਕਿਸੇ ਦੀ ਕਿੰਨੀ ਕੁ ਕਮਾਈ ਹੈ, ਉਹ ਦੂਜਾ ਬੰਦਾ ਪੱਕਾ ਕਹੇਗਾ ਕਿ ਪਤਾ ਨਹੀਂ ਕਿੱਥੋਂ ਪੈਸੇ ਆਉਂਦੇ ਨੇ, ਕਿ ਕੀ ਗੱਲ ਹੈ, ਇੰਨਾ ਪੈਸਾ ਇਹਨਾਂ ਦੇ ਕੋਲ, ਜਾਂ ਇਹ ਘਰ ਤਰੱਕੀ ਕਰਦਾ ਹੈ। ਇੱਦਾਂ ਕਿਸੇ ਨੂੰ ਕੋਈ ਦੇਖ ਕੇ ਨਾ ਪਚਦਾ ਨਹੀਂ ਹੈ, ਚਾਹੇ ਕੋਈ ਆਪਣਾ ਹੈ ਚਾਹੇ ਬੇਗਾਨਾ। ਬੇਗਾਨਾ ਤਾਂ ਘੱਟ ਹੀ ਸੜੇਗਾ, ਪਰ ਆਪਣੇ ਜਿਹੜੇ ਜ਼ਿਆਦਾ ਖੈਰ ਕਰਦੇ ਨੇ। ਇੰਨੀ ਵੀ ਮਤਲਬ ਦੂਜੇ ਦਾ ਬੁਰਾ ਕਰਨ ਨੂੰ ਲੋਕ ਇੰਨੀ ਛੇਤੀ ਉਤਾਰੂ ਹੋ ਜਾਂਦੇ ਨੇ, ਫਿਰ ਇਹ ਨਹੀਂ ਸੋਚਦੇ ਵੀ ਅਸੀਂ ਉਹਦੇ ਨਾਲ ਬੁਰਾ ਕਰ ਰਹੇ ਹਾਂ ਕਿ ਪਤਾ ਨਹੀਂ ਪਰਮਾਤਮਾ ਸਾਡੇ ਨਾਲ ਕਿੰਨਾ ਕੁ ਬੁਰਾ ਕਰੇਗਾ। ਜੇ ਅਸੀਂ ਕਿਸੇ ਲਈ ਖੱਡਾ ਖੋਦਦੇ ਹਾਂ ਨਾ, ਤਾਂ ਦੂਜਾ ਖੱਡਾ ਰੱਬ ਨੇ ਸਾਡੇ ਲਈ ਤਿਆਰ ਕੀਤਾ ਹੁੰਦਾ ਹੈ ਵੀ ਆ ਭਾਈ ਤੂੰ ਵੀ ਡਿੱਗ ਇਹਦੇ ਵਿੱਚ, ਤੂੰ ਕਿਸੇ ਲਈ ਜੋ ਬੁਰਾ ਕੀਤਾ ਹੈ। ਇਸ ਕਰਕੇ ਸਾਨੂੰ ਕਿਸੇ ਨਾਲ ਬੁਰਾ ਨਹੀਂ ਕਰਨਾ ਚਾਹੀਦਾ ਖਾਲਸਾ ਜੀ, ਕਿਉਂਕਿ ਦੇਖੋ ਜੇ ਕੋਈ ਬੁਰਾ ਕਰਦਾ ਹੈ, ਅਸੀਂ ਵੀ ਉਹਦੇ ਨਾਲ ਬੁਰਾ ਕਰ ਦਈਏ ਤਾਂ ਸਾਡੇ ਅਤੇ ਉਹਦੇ 'ਚ ਤਾਂ ਕੋਈ ਫਰਕ ਨਹੀਂ ਰਿਹਾ। ਫਿਰ ਅਸੀਂ ਉਹਦੇ ਨਾਲ ਬੁਰਾ ਕਰਾਂਗੇ, ਪਰਮਾਤਮਾ ਨੇ ਸਾਡੇ ਨਾਲ ਕਰ ਦੇਣਾ ਹੈ। ਇਹੋ ਜਿਹੀਆਂ ਹੀਨ ਭਾਵਨਾ ਇਹਨਾਂ ਬੰਦੇ ਨੂੰ ਤਰੱਕੀ ਦੇ ਰਾਹ ਤੋਂ ਰੋਕਦੀਆਂ ਨੇ। ਜੇ ਮਨ ਸਾਫ਼ ਹੋਏਗਾ, ਪਰਮਾਤਮਾ ਖੁਦ ਸਾਥ ਦੇਵੇਗਾ। ਜਿਸ ਗੱਲ ਦਾ ਜਵਾਬ ਤੁਸੀਂ ਨਹੀਂ ਦੇ ਸਕੋਗੇ, ਪਰਮਾਤਮਾ ਨੇ ਉਸ ਗੱਲ ਦਾ ਜਵਾਬ ਉਸ ਨੂੰ ਖੁਦ ਦੇਣਾ ਹੈ, ਕਿਉਂਕਿ ਭੋਲੇ ਆਲੇ ਭੋਲੇ ਬੰਦੇ ਦਾ ਪਰਮਾਤਮਾ ਰਾਖਾ ਹੁੰਦਾ ਹੈ। ਦੇਖੋ ਕਹਿੰਦੇ ਆ ਨਾ ਕਿ ਬੰਦਾ ਅੰਨ੍ਹਾ ਹੁੰਦਾ ਹੈ, ਉਹਨੂੰ ਅੱਗੇ ਕੁਛ ਨਹੀਂ ਦਿਖਦਾ, ਪਰ ਪਾ ਪਰਮਾਤਮਾ ਨੇ ਉਹਦੇ ਅੰਦਰ ਇੱਕ ਇਹੋ ਜਿਹੀ ਲੋ ਦਿੱਤੀ ਹੁੰਦੀ ਹੈ ਜਿਸ ਨਾਲ ਕਿ ਉਹ ਹੱਥ ਲਾ ਲਾ ਕੇ ਜਾਂ ਆਪਣੀ ਹੱਥ ਅੱਗੇ ਕਰ ਕਰਕੇ ਨਾ ਉਹ ਉਸ ਦਿਸ਼ਾ ਤੱਕ ਪਹੁੰਚ ਜਾਂਦਾ ਹੈ। ਕੰਨਾਂ ਨਾਲ ਆਵਾਜ਼ ਸੁਣ ਕੇ, ਨੱਕ ਨਾਲ ਸਮੈਲ ਸੁੰਘ ਕੇ ਅਤੇ ਉਹ ਸਭ ਚੀਜ਼ਾਂ ਨੂੰ ਮਹਿਸੂਸ ਕਰ ਲੈਂਦਾ। ਸਿਰਫ ਚਾਹੇ ਉਹ ਦੇਖ ਨਹੀਂ ਸਕਦਾ, ਪਰ ਫਿਰ ਵੀ ਉਹ ਆਪਣਾ ਰਾਹ ਚਲਾਉਂਦਾ ਹੈ। ਇਸੇ ਤਰ੍ਹਾਂ ਖਾਲਸਾ ਜੀ, ਜੇ ਤੁਸੀਂ ਬੁਰਿਆਈ ਦੇ ਰਾਸਤੇ 'ਤੇ ਹੋਣਾ, ਉਸ ਨੂੰ ਚੰਗਿਆਈ ਦੇ ਰਾਸਤੇ 'ਤੇ ਲਿਆਓ ਆਪਣੇ ਮਨ ਨੂੰ। ਅਤੇ ਅੱਜ ਜੋ ਹੱਡ ਬੀਤੀ ਹੈ ਖਾਲਸਾ ਜੀ, ਉਹ ਇਸ ਤਰ੍ਹਾਂ ਹੈ ਕਿ ਘਰ ਦੇ ਵਿੱਚ ਸਭ ਕੁਝ ਹੁੰਦਿਆਂ ਹੋਇਆਂ ਵੀ ਬਰਕਤ, ਕਲੇਸ਼ ਕਿਉਂ ਰਹਿੰਦਾ ਹੈ ਘਰ ਵਿੱਚ? ਦੇਖੋ, ਘਰ ਵਿੱਚ ਸਭ ਕੁਝ ਪਰਮਾਤਮਾ ਨੇ ਦਿੱਤਾ ਹੈ, ਸਿਰਫ ਇੱਕ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰਨ ਨੂੰ ਜਿਹੜੇ ਇੰਨੇ ਬੰਦੇ ਭੇਜੇ ਨੇ ਪਰਮਾਤਮਾ ਨੇ, ਘਰ ਦੇ ਇੰਨੇ ਬੰਦੇ ਆ, ਸ਼ੁਕਰਗੁਜ਼ਾਰ ਇੱਕ ਵੀ ਨਾ ਕਰੇ ਤੇ ਆਪੇ ਆਟੋਮੈਟਿਕਲੀ ਕਲੇਸ਼, ਲੜਾਈ ਝਗੜੇ ਹੋਣੇ ਆ, ਚੀਜ਼ਾਂ ਦਾ ਗੁੰਮਣਾ ਸ਼ੁਰੂ ਹੋ ਜਾਂਦਾ ਵਾ, ਕਿਸੇ ਨਾ ਕਿਸੇ ਤਰ੍ਹਾਂ ਮਤਲਬ ਘਰ 'ਚ ਖੋਰੂ ਪਿਆ ਰਹਿੰਦਾ ਵਾ। ਵੀ ਇਹੀ ਕਹਿੰਦੇ ਆ ਨਾ ਕਿ ਪਰਮਾਤਮਾ ਕਰਨ ਕਰਾਵਨਹਾਰ ਸੁਆਮੀ ਆ, ਸਗਲ ਜੀਆਂ ਕਾ ਸੁਆਮੀ, ਤੇ ਪਰਮਾਤਮਾ ਅੰਤਰਜਾਮੀ ਹੈ। ਪਰਮਾਤਮਾ ਤੋਂ ਕੁਛ ਵੀ ਲੁਕਿਆ ਨਹੀਂ ਹੈ, ਪਰਮਾਤਮਾ ਸਭ ਕੁਛ ਜਾਣੀ ਜਾਣ ਹੈ। ਇਸ ਕਰਕੇ ਬਾਣੀ ਪੜ੍ਹਿਆ ਕਰੋ ਤੇ ਬਾਣੀ ਨੂੰ ਸੁਣਿਆ ਕਰੋ, ਬਾਣੀ ਵਿਸਤਾਰ ਨਾਲ ਆਪਣੇ ਮਨ 'ਚ ਬਿਠਾਇਆ ਕਰੋ ਕਿ ਸਤਿਨਾਮ ਵਾਹਿਗੁਰੂ ਦਾ ਜਾਪ ਕਰਿਆ ਕਰੋ। ਬਾਣੀ ਪੜ੍ਹਨ ਨੂੰ ਟਾਈਮ ਮਿਲਦਾ ਨਹੀਂ, ਇਹ ਤਾਂ ਖਾਲਸਾ ਜੀ ਬਹਾਨੇ ਨੇ, ਸਾਨੂੰ ਬਾਣੀ ਪੜ੍ਹਨ ਦਾ ਟਾਈਮ ਨਹੀਂ ਮਿਲਦਾ। ਅਸੀਂ ਦਸ ਮਿੰਟ ਫੋਨ ਫੜੀਏ ਨਾ, ਅਸੀਂ ਘੰਟਾ ਘੰਟਾ ਫੋਨ ਨਹੀਂ ਛੱਡਦੇ, ਉਦੋਂ ਸਾਡਾ ਟਾਈਮ ਨਿਕਲ ਜਾਂਦਾ ਵਾ। ਇਹ ਤਾਂ ਖਾਲਸਾ ਜੀ ਆਪਣੇ ਮਨਮੁਖ ਮੂਰਖ ਮਨ ਆ ਕਿ ਸਾਡਾ ਟਾਈਮ ਨਹੀਂ ਲੱਗਦਾ। ਜੇ ਅਸੀਂ ਕਿਸੇ ਨਾ ਕਿਸੇ ਦੀ ਨਿੰਦਿਆ ਕਰਨ ਬੈਠੀਏ ਨਾ, ਸਾਨੂੰ ਪਤਾ ਵੀ ਨਹੀਂ ਲੱਗਣਾ ਕਿ ਘੰਟਾ ਪੂਰਾ ਬੀਤ ਗਿਆ ਹੈ ਖਾਲਸਾ ਜੀ। ਇਸ ਕਰਕੇ ਤੁਸੀਂ ਆਪਣਾ ਜਿਹੜਾ ਇਹ ਵਿਅਰਥ ਦੇ ਪਦਾਰਥ, ਵਿਅਰਥ ਦੇ ਕੰਮ ਕਰਦੇ ਆ ਨਾ ਖਾਲਸਾ ਜੀ, ਇਹਨਾਂ ਨੂੰ ਛੱਡ ਕੇ ਤੁਸੀਂ ਬਾਣੀ ਨਾਲ ਜੁੜੋ, ਬਾਣੀ ਦਾ ਸੁਣਿਆ ਕਰੋ ਕੀਰਤਨ। ਅੱਜ ਕੱਲ੍ਹ ਤਾਂ ਇੰਨਾ ਪਰਮਾਤਮਾ ਨੇ ਸਾਧਨ ਸੌਖੇ ਕਰਤੇ ਕਿ ਫੋਨ ਚਲਾਓ, ਉੱਤੇ ਗੁਰਬਾਣੀ ਸੰਚਾਰ ਲੱਗਿਆ ਹੁੰਦਾ ਹੈ, ਗੁਰਬਾਣੀ ਸਟਰਕਚਰ, ਜੇ ਤਾਂ ਕੋਈ ਪੜ੍ਹਨ ਵਾਲਾ ਹੈ ਪੜ੍ਹੇ, ਜਾਂ ਕੋਈ ਸੁਣਨ ਵਾਲਾ ਹੈ ਤਾਂ ਸੁਣੇ। ਆਪਣੇ ਕੰਮ ਕਾਰ ਵੀ ਕਰੋ ਅਤੇ ਬਾਣੀ ਵੀ ਸੁਣੋ, ਜਿਸ ਨਾਲ ਤੁਹਾਡੇ ਦੋ ਦੋ ਕੰਮ ਹੋਣਗੇ, ਏਕ ਪੰਥ ਦੋ ਕਾਜ। ਤੁਸੀਂ ਆਪਣਾ ਕੰਮ ਵੀ ਨਿਪੂਨ ਕਰ ਲੂੰਗੇ ਅਤੇ ਜਿਹੜਾ ਗੁਰਬਾਣੀ ਦੇ ਚੱਲਦੇ ਹੋਏ ਤੁਸੀਂ ਕੰਮ ਕਰੋਗੇ, ਜੇ ਖਾਣਾ ਬਣਾਉਂਦੇ ਪਏ ਆ, ਗੁਰਬਾਣੀ ਚੱਲ ਰਹੀ ਹੈ ਨਾ, ਤਾਂ ਉਸ ਗੁਰਬਾਣੀ ਦਾ ਨਾ ਸਵਾਦ ਖਾਣੇ ਵਿੱਚੋਂ ਤੁਰੰਤ ਆਏਗਾ, ਐਵੇਂ ਲੱਗੇਗਾ ਕਿ ਲੰਗਰ ਪ੍ਰਸ਼ਾਦਾ ਤਿਆਰ ਹੋ ਰਿਹਾ, ਵਾਹਿਗੁਰੂ ਜੀ ਨੇ ਆਪ ਕਿਰਪਾ ਕੀਤੀ ਹੈ। ਇਸੇ ਤਰ੍ਹਾਂ ਮਨ ਨੂੰ ਪਵਿੱਤਰ ਰੱਖਣਾ ਚਾਹੀਦਾ। ਅੱਜ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਦੁਆਰੇ 'ਤੇ ਜੋ ਹੱਡ ਬੀਤੀ ਬੀਤੀ ਹੈ, ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇੱਕ ਮਾਤਾ ਜੀ ਨੇ, ਉਹਨਾਂ ਨੇ ਕਿਹਾ ਕਿ ਸਾਡੇ ਘਰ ਮੇਰਾ ਇੱਕੋ ਇੱਕ ਬੇਟਾ ਹੈ ਅਤੇ ਚਲੋ ਪੈਸੇ ਧੇਲੇ ਦੀ ਪਰਮਾਤਮਾ ਦੀ ਕਿਰਪਾ ਨਾਲ ਕੋਈ ਵੀ ਕਮੀ ਨਹੀਂ ਹੈ। ਅਸੀਂ ਸਾਰੇ ਜਣੇ ਪਾਠ ਕਰਦੇ ਹਾਂ, ਘਰ ਵਿੱਚ ਅਰਦਾਸ ਬੇਨਤੀ ਕਰਦੇ ਰਹਿੰਦੇ ਹਾਂ, ਪਰਮਾਤਮਾ ਦਾ ਸ਼ੁਕਰਾਨਾ ਕਰਦੇ ਰਹਿੰਦੇ ਹਾਂ। ਕਹਿੰਦੇ ਨੇ ਪਰਮਾਤਮਾ ਦਾ ਸ਼ੁਕਰਾਨਾ, ਦਿਨ ਚੜ੍ਹੇ ਸ਼ੁਕਰਾਨਾ, ਰਾਤ ਖਤਮ ਹੋਈ ਸ਼ੁਕਰਾਨਾ, ਕਿ ਪਰਮਾਤਮਾ ਸੁੱਤੇ ਸੁੱਤੇ ਨਾ ਰਹਿ ਜਾਈਏ, ਸਾਨੂੰ ਸਵੇਰ ਦੀ ਪਹਿਲੀ ਕਿਰਨ ਦਿਖਾਈ ਪਰਮਾਤਮਾ। ਅਸੀਂ ਚਾਹੁੰਦੇ ਹਾਂ ਕਿ ਅਸੀਂ ਤੇਰੇ ਨਾਲ ਜੁੜੀਏ, ਅਸੀਂ ਬਾਣੀ ਦੇ ਨਾਲ ਜੁੜੀਏ।
ਕਹਿੰਦੇ ਕਿ ਮੇਰੇ ਬੇਟੇ ਦਾ ਨਾ ਵੀਜ਼ਾ ਲੱਗ ਗਿਆ, ਉਹਦਾ ਪਾਸਪੋਰਟ ਆ ਗਿਆ। ਕਹਿੰਦੇ ਅਸੀਂ ਬਹੁਤ ਖੁਸ਼ ਸੀ ਕਿ ਹੁਣ ਮੇਰੇ ਬੇਟੇ ਨੇ ਬਾਹਰ ਚਲੇ ਜਾਣਾ ਹੈ। ਅਤੇ ਚਲੋ ਹਰ ਇੱਕ ਮਾਂ ਬਾਪ ਦੀ ਖੁਆਇਸ਼ ਹੁੰਦੀ ਹੈ ਕਿ ਬੱਚਾ ਤਰੱਕੀਆਂ 'ਤੇ ਜਾਵੇ, ਮਾਂ ਬਾਪ ਤਾਂ ਜ਼ਰੂਰ ਖੁਸ਼ ਹੋਣਗੇ। ਕਹਿੰਦੇ ਕਿ ਨਾ ਅਚਾਨਕ ਨਾ ਮੇਰੇ ਬੇਟੇ ਨੂੰ, ਮਤਲਬ ਅਸੀਂ ਪਾਠ ਵਗੈਰਾ ਵੀ ਕਰਦੇ ਸੀ ਘਰ ਵਿੱਚ, ਅਰਦਾਸ ਕਰਵਾਈ ਅਸੀਂ, ਅਤੇ ਕਹਿੰਦੇ ਕਿ ਅਚਾਨਕ ਮੇਰਾ ਬੇਟਾ ਬਿਮਾਰ ਰਹਿਣ ਲੱਗ ਗਿਆ। ਜਦੋਂ ਉਹਨੇ ਬਾਹਰ ਜਾਣਾ ਸੀ, ਦਸ ਦਿਨ ਰਹਿੰਦੇ ਸੀ, ਮੇਰੇ ਬੇਟੇ ਨੂੰ ਇੰਨਾ ਤੇਜ਼ ਬੁਖਾਰ, ਕਾਂਬੇ ਵਾਲਾ ਬੁਖਾਰ। ਇੱਕ ਨਾ ਨਜ਼ਰ ਜਿਹੀ ਹੋ ਜਾਂਦੀ ਹੈ ਕਿ ਹਾਏ ਇਹਨਾਂ ਦਾ ਕੰਮ ਇੰਨੀ ਛੇਤੀ ਬਣ ਗਿਆ, ਹਾਏ ਉਹਨਾਂ ਦਾ ਬੇਟਾ ਪੜ੍ਹ ਲਿਖ ਵੀ ਗਿਆ। ਇੱਕ ਜਿਹੜੀ ਹਾਅ ਹੈ ਨਾ ਦੂਜੇ ਬੰਦੇ ਦੀ, ਉਹ ਬੰਦੇ ਨੂੰ ਮਾਰ ਲੈਂਦੀ ਹੈ। ਕਹਿੰਦੇ ਕਿ ਅਸੀਂ ਇਲਾਜ ਕਰਾਇਆ ਬੇਟੇ ਦਾ, ਦੋ ਤਿੰਨ ਦਿਨ ਹੋਸਪਿਟਲ 'ਚ ਰਹੇ, ਬੁਖਾਰ ਇੰਨਾ ਜ਼ਿਆਦਾ ਉਤਰਨ ਦਾ ਨਾਮ ਨਾ ਲਵੇ, ਬੇਟੇ ਦੀ ਹਾਲਤ ਬਹੁਤ ਖਰਾਬ ਹੋ ਗਈ। ਅਚਾਨਕ ਹੀ ਦੇਖੋ ਨਾ ਵੀ ਮਤਲਬ ਕਿਸ ਨੇ ਕੀ ਇਹੋ ਜਿਹਾ ਕੀਤਾ, ਕਿਹੋ ਜਿਹੀ ਨਜ਼ਰ ਪਾਈ। ਪਰ ਕਹਿੰਦੇ ਨਾ, ਜਿਸ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਵੀ ਜਿਹਦਾ ਪਰਮਾਤਮਾ ਦੀ ਨਜ਼ਰ ਸਵੱਲੀ ਹੋਣੀ ਚਾਹੀਦੀ ਹੈ, ਬੰਦਾ ਜਿੱਥੋਂ ਤੱਕ ਮਰਜ਼ੀ ਜ਼ੋਰ ਲਾ ਲਵੇ, ਉਸ ਬੰਦੇ ਦਾ ਇੱਕ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਕਹਿੰਦੇ ਮਾਤਾ ਜੀ ਪੜ੍ਹੇ ਲਿਖੇ ਸਨ, ਮਾਤਾ ਜੀ ਗੁਰਬਾਣੀ ਪੜ੍ਹਦੇ। ਮਾਤਾ ਜੀ ਨੇ ਕੀ ਕੀਤਾ, ਇੱਕ ਗਿਲਾਸ ਲਿਆ ਪਾਣੀ ਦਾ ਅਤੇ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਨਾਮ ਲੈ ਕੇ ਜੋਤ ਲਗਾ ਕੇ ਘਰ ਦੇ ਵਿੱਚ ਬਾਣੀ ਉਚਾਰਨ ਸ਼ੁਰੂ ਕਰ ਦਿੱਤਾ। ਕਹਿੰਦੇ ਮਾਤਾ ਜੀ ਨੇ ਚਾਰ ਵਾਰ, ਪੰਜ ਵਾਰ ਦੁੱਖ ਭੰਜਨੀ ਸਾਹਿਬ ਦਾ ਪਾਠ ਪੁੱਤਰ ਦੇ ਕੋਲ ਸਾਹਮਣੇ ਬੈਠ ਕੇ ਕੀਤਾ। ਕਹਿੰਦੇ ਫਿਰ ਉਹ ਬ ਜਲ ਨਾ ਆਪਣੇ ਬੇਟੇ ਨੂੰ ਛਕਾਤਾ ਅਤੇ ਕਿਹਾ, ਬੇਟਾ ਜਿੰਨੀ ਵਾਰ ਵੀ ਤੂੰ ਪਾਣੀ ਦਾ ਘੁੱਟ ਪੀਏਂਗਾ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ, ਧੰਨ ਧੰਨ ਗੁਰੂ ਰਾਮਦਾਸ ਜੀ, ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ, ਵੀ ਦਸਾਂ ਗੁਰੂਆਂ ਦੇ ਆਪਣੇ ਦਸ਼ਮ ਗ੍ਰੰਥ ਨੂੰ ਨਮਸਕਾਰ ਕਰੀਂ, ਦਸਾਂ ਗੁਰੂਆਂ ਦੇ ਨਾਮ ਲਈ। ਸ਼੍ਰੀ ਹਰਿਕ੍ਰਿਸ਼ਨ ਧਿਆਇਆ ਜਿਸ ਡਿਠੇ ਸਭ ਦੁੱਖ ਜਾਏ। ਕਹਿੰਦੇ ਕਿ ਬਾਣੀ ਸ਼੍ਰੀ ਗੁਰੂ ਕ੍ਰਿਸ਼ਨ ਜੀ ਦੀ ਜਦੋਂ ਕਹਿੰਦੇ ਕਿ ਰੱਖਿਆ ਦੇ ਸ਼ਬਦ ਪੜ੍ਹੇ ਨਾ, ਕਹਿੰਦੇ ਬੇਟੇ ਦੀ ਸਿਹਤ ਵਿੱਚ ਸੁਧਾਰ ਆਉਣਾ ਸ਼ੁਰੂ ਹੋ ਗਿਆ। ਕਹਿੰਦੇ ਗੁਰਦੁਆਰਾ ਸਾਹਿਬ ਜਾ ਕੇ ਵੀ ਅਰਦਾਸ ਕੀਤੀ ਕਿ ਪਰਮਾਤਮਾ ਹੁਣ ਸਾਡੇ ਬੱਚਾ ਕਾਮਯਾਬੀ ਦੇ ਵੱਲ ਹੈ, ਹੁਣ ਕਿਉਂ ਐਵੇਂ ਬਿਮਾਰ ਹੋ ਗਿਆ, ਕਿ ਪਰਮਾਤਮਾ ਤੂੰ ਹੀ ਮੱਤ ਪੱਤ ਦਾ ਰਾਖਾ, ਤੂੰ ਹੀ ਸਭ ਸਗਲ ਜੀਆਂ ਕਾ, ਕਹਿੰਦੇ ਨਾ ਕਿ ਅੰਤਰਜਾਮੀ, ਭਲੇ ਬੁਰੇ ਕੀ ਪੀਰ ਪਛਾਨੀ। ਅਤੇ ਪਰਮਾਤਮਾ ਸਭ ਜਾਣੀ ਜਾਣ ਹੁੰਦਾ ਹੈ, ਪਰਮਾਤਮਾ ਨੂੰ ਸਭ ਪਤਾ ਹੁੰਦਾ ਹੈ। ਚਲੋ ਸਾਡੀ ਕਦੀ ਪ੍ਰੀਖਿਆ ਲੈ ਲੈਂਦਾ ਹੈ ਜਾਂ ਸਾਡੇ ਕਰਮਾਂ ਦਾ ਕੋਈ ਲੇਖਾ ਜੋਖਾ ਸਾਡੇ ਸਾਹਮਣੇ ਆਉਂਦਾ ਹੈ। ਇਸ ਕਰਕੇ ਕਹਿੰਦੇ ਕਿ ਪਰਮਾਤਮਾ ਅੱਗੇ ਦੁਆ ਕੀਤੀ, ਪਰਮਾਤਮਾ ਬੱਚੇ ਦੀ ਹਾਲਤ 'ਚ ਥੋੜ੍ਹਾ ਜਿਹਾ ਸੁਧਾਰ ਹੋਇਆ। ਮਾਤਾ ਜੀ ਨੇ ਕਿਹਾ ਕਿ ਹੁਣ ਬਾਹਰ ਜਾਣ ਤੋਂ ਪਹਿਲਾਂ ਇੱਕ ਵਾਰ ਅਸੀਂ ਦਰਬਾਰ ਸਾਹਿਬ ਜਾ ਕੇ ਆਉਂਦੇ ਹਾਂ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦੁਆਰੇ ਵੀ ਜਾ ਕੇ ਆਉਂਦੇ ਹਾਂ ਕਿ ਪਰਮਾਤਮਾ ਬੱਚੇ ਦੇ ਜਾਣ ਵਾਲੇ ਰਾਸਤੇ 'ਚ ਕੋਈ ਵਿਘਨ ਨਾ ਪਵੇ, ਬੱਚਾ ਤੰਦਰੁਸਤ ਹੋਵੇ, ਬੱਚਾ ਸਿਹਤਮੰਦ ਹੋਵੇ ਅਤੇ ਫਿਰ ਹੀ ਭੇਜਣ ਦਾ ਫਾਇਦਾ ਹੈ। ਕਹਿੰਦੇ ਮਾਤਾ ਜੀ ਨੇ ਬਹੁਤ ਅਰਦਾਸ ਕੀਤੀ।
ਅਤੇ ਬੱਚਾ ਠੀਕ ਹੋ ਗਿਆ। ਹੁਣ ਮਾਤਾ ਜੀ ਗੁਰਦੁਆਰਾ ਸਾਹਿਬ ਲੈ ਕੇ ਗਏ, ਜੋਤ ਕੀਤੀ, ਮਾਤਾ ਜੀ ਨੇ ਚੁਪਹਿਰਾ ਸਾਹਿਬ ਸੁੱਖੇ। ਚਲੋ ਚੁਪਹਿਰਾ ਸਾਹਿਬ ਮਾਤਾ ਜੀ ਕਹਿੰਦੇ ਕਿ ਘਰੇ ਮੈਂ ਕੀਤਾ, ਇੱਕ ਮੈਂ ਉੱਥੇ ਗੁਰਦੁਆਰਾ ਸਾਹਿਬ ਕੱਟ ਕੇ ਆਈ। ਕਹਿੰਦੇ ਹੁਣ ਮੇਰੇ ਬੱਚੇ ਦੀ ਸਿਹਤ ਵੱਲ ਨਾ ਬਿਲਕੁਲ ਧਿਆਨ ਸੀ, ਸੁਧਾਰ ਹੋਇਆ ਥੋੜ੍ਹਾ ਜਿਹਾ। ਫਿਰ ਮਾਤਾ ਜੀ ਨੇ ਦੱਸਿਆ ਕਿ ਸੁਧਾਰ ਹੋਇਆ ਉਹਨਾਂ ਦੇ ਵੱਲ ਅਤੇ ਬੱਚਾ ਹੁਣ ਤੰਦਰੁਸਤ ਸੀ, ਠੀਕ ਸੀ। ਮਾਤਾ ਜੀ ਨੇ ਸਤ Waheguru ਦਾ ਸ਼ੁਕਰਾਨਾ ਕੀਤਾ। ਕਹਿੰਦੇ ਨੇ ਕਿ ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ, ਆਠ ਪਹਿਰ ਆਰਾਧੀਏ ਪੂਰਨ ਸਤਿਗੁਰੂ ਗਿਆਨ ਰਹਾਉ। ਜਿਤ ਘਟ ਵਸੇ ਪਾਰਬ੍ਰਹਮ ਸੋਈ ਸੁਹਾਵਾ ਥਾਉ, ਜਮ ਕੰਕੜ ਨੇੜ ਨ ਆਵਈ ਰਸਨਾ ਹਰਿ ਗੁਣ ਗਾਓ। ਸੇਵਾ ਸੁਰਤ ਨ ਜਾਣੀਏ ਨਾ ਜਪ ਆਰਾਧ, ਓਟ ਤੇਰੀ ਜਗ ਜੀਵਨਾ ਮੇਰੇ ਠਾਕੁਰ ਅਗਮ ਅਗਾਧ। ਭਏ ਕਿਰਪਾਲ ਗੁਸਾਈ ਨਾਠੇ ਸੋਗ ਸੰਤਾਪ, ਤਾਤੀ ਵਾਉ ਨ ਲੱਗਈ ਸਤਿਗੁਰ ਰਾਖੇ ਆਪ। ਗੁਰ ਨਾਰਾਇਣ ਦੂਆ ਗੁਰੂ ਗੁਰ ਸਾਚਾ ਸਿਰਜਣਹਾਰ, ਗੁਰ ਤਿੱਠੇ ਸਭ ਕੁਛ ਪਾਈਏ ਜਨ ਨਾਨਕ ਸਦ ਬਲਿਹਾਰ। ਇਹ ਪੰਕਤੀ ਦੁੱਖ ਭੰਜਨੀ ਸਾਹਿਬ ਰੱਖਿਆ ਦੇ ਸ਼ਬਦ ਦੀ ਪਹਿਲੀ ਪੰਕਤੀ ਹੈ, ਜਿਸ ਨੂੰ ਜਪਣ ਨਾਲ ਦੁੱਖ, ਰੋਗ, ਬਿਮਾਰੀ ਦੂਰ ਹੋ ਜਾਂਦੀ ਨੇ। ਤੁਸੀਂ ਪੂਰਾ ਪਾਠ ਦੁੱਖ ਭੰਜਨੀ ਸਾਹਿਬ ਦਾ ਕਰੋ। ਜੋ ਕੋਈ ਬਿਮਾਰ ਹੈ ਉਸ ਦੇ ਕੋਲ ਬੈਠ ਕੇ ਕਰੋ, ਉਸ ਦੇ ਦੁੱਖ ਟੁੱਟ ਜਾਣਗੇ, ਪਰਮਾਤਮਾ ਉਸ ਦੇ ਦੁੱਖਾਂ ਨੂੰ ਦੂਰ ਕਰ ਦੇਣਗੇ। ਅਤੇ ਇਸ ਨਾਲ ਫਿਰ ਤੁਹਾਨੂੰ ਮਨ 'ਚ ਹੁੰਦਾ ਹੈ ਕਿ ਪਰਮਾਤਮਾ ਦਾ ਸਿਮਰਨ ਕੀਤਾ, ਪਰਮਾਤਮਾ ਦੀ ਗੁਰਬਾਣੀ ਬਚਨ ਪੜ੍ਹੇ, ਬੱਚੇ 'ਚ ਸੁਧਾਰ ਹੋਇਆ, ਬੱਚੇ ਖੁਦ ਉੱਠ ਕੇ ਪਾਠ ਕੀਤਾ, ਮਾਤਾ ਨੇ ਸ਼ੁਕਰਾਨਾ ਕੀਤਾ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਜੋਤ ਦਾ ਘਿਓ ਬੱਚੇ ਦੇ ਮੱਥੇ 'ਤੇ ਲਾਇਆ, ਬੱਚਾ ਤੰਦਰੁਸਤ ਹੋਇਆ। ਹੁਣ ਕਹਿੰਦੇ ਕਿ ਮਾਤਾ ਜੀ ਨੇ ਸੁੱਖਿਆ ਕਿ ਮੈਂ ਚੁਪਹਿਰਾ ਸਾਹਿਬ ਕਰਾਂਗੀ Waheguru ਜੀ। ਕਹਿੰਦੇ ਹੁਣ ਬੱਚਾ ਠੀਕ ਹੋ ਗਿਆ। ਪੰਦਰਾਂ ਦਿਨਾਂ ਬਾਅਦ ਬੱਚੇ ਨੇ ਜਾਣਾ ਸੀ, ਬੱਚਾ ਬਾਰਾਂ ਤੇਰਾਂ ਦਿਨਾਂ ਦੇ ਵਿੱਚ ਵਿੱਚ ਐਨ ਤੰਦਰੁਸਤ ਹੋ ਗਿਆ। ਬਾਬਾ ਜੀ ਨੇ ਮਿਹਰ ਕੀਤੀ, ਮਿਹਰ ਭਰਿਆ ਹੱਥ ਰੱਖਿਆ। ਦੇਖੋ ਖਾਲਸਾ ਜੀ, ਗੁਰਦੁਆਰਾ ਸਾਹਿਬ ਜਾਂਦੇ ਹਾਂ ਨਾ, ਗੁਰੂ ਇਹ ਨਹੀਂ ਕਹਿੰਦਾ ਕਿ ਤੁਸੀਂ ਮਹਿੰਗੇ ਤੋਂ ਮਹਿੰਗੇ ਵਸਤਰ ਪਾ ਕੇ ਆਓ। ਗੁਰੂ ਤਾਂ ਸਾਦਗੀ ਪਸੰਦ ਕਰਦੇ ਨੇ। ਸਿੰਪਲ ਸਾਦੇ ਬਣ ਕੇ ਜਾਓ ਤਾਂ ਕਿ ਤੁਹਾਡੀ ਸਾਦਗੀ, ਤੁਹਾਡੀ ਨਿਮਾਣਾਪਨ ਦੇਖ ਕੇ ਗੁਰੂ ਪ੍ਰਸੰਨ ਹੋ ਜੇ। ਇਹ ਨਹੀਂ ਕਿ ਤੁਸੀਂ ਭੜਕੀਲੇ ਵਸਤਰ ਪਾ ਕੇ ਜਾਓ। ਗੁਰਦੁਆਰਾ ਸਾਹਿਬ ਸ਼ਰਧਾ ਨਾਲ ਜਾਣਾ ਚਾਹੀਦਾ, ਸ਼ਿੰਗਾਰ ਕੇ ਨਹੀਂ। ਅਤੇ ਸ਼ਰਧਾ ਭਾਵਨਾ ਦੇ ਨਾਲ ਜਾਓ, ਪਰਮਾਤਮਾ ਆਪੇ ਹੀ ਕਾਜ ਸਵਾਰਦਾ ਹੈ ਸਭ ਦੇ, ਸਭ ਨੂੰ ਤਰੱਕੀਆਂ ਦਾ ਰਾਹ ਦਿਖਾਉਂਦਾ ਹੈ, ਪਰਮਾਤਮਾ ਸਭ ਨੂੰ ਤੰਦਰੁਸਤੀਆਂ ਦੇ ਦਾਨ ਦਿੰਦਾ ਹੈ। ਇਸ ਤਰ੍ਹਾਂ ਮਾਤਾ ਦੇ ਪੁੱਤਰ ਨੂੰ ਪਰਮਾਤਮਾ ਨੇ ਤੰਦਰੁਸਤੀ ਬਖਸ਼ੀ। ਹੁਣ ਉਹ ਬੱਚਾ ਕੈਨੇਡਾ ਪਹੁੰਚ ਗਿਆ ਹੈ। ਉਸ ਦੀ ਮਾਤਾ ਜੀ ਨੇ ਦੱਸਿਆ ਕਿ ਹੁਣ ਉਹ ਤੰਦਰੁਸਤ ਹੈ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਨੇ ਉਸਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਿਆ ਹੈ। ਖਾਲਸਾ ਜੀ, ਜੋ ਵੀ ਹੱਡ ਬੀਤੀ ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਅਤੇ ਤੁਸੀਂ ਉਸ ਵਿੱਚ ਕਮੈਂਟ ਜ਼ਰੂਰ ਕਰਿਆ ਕਰੋ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ। ਤੁਸੀਂ ਵੀ ਆਪਣੀ ਹਾਜ਼ਰੀ ਪਰ ਲਵਾਇਆ ਕਰੋ। ਕਹਿੰਦੇ ਨਾ, ਜੇ ਤੁਸੀਂ ਪੜ੍ਹ ਨਹੀਂ ਸਕਦੇ, ਸੁਣਦੇ ਤਾਂ ਹੋ ਨਾ ਗੁਰਬਾਣੀ, ਗੁਰਬਾਣੀ ਕਥਾ ਸੁਣਦੇ ਹੋ, ਇਸ ਨਾਲ ਵੀ ਤੁਹਾਡੀ ਰਸਨਾ ਪਵਿੱਤਰ ਹੁੰਦੀ ਹੈ। ਖਾਲਸਾ ਜੀ, ਬੁਲਾਓ ਜੀ ਫਤਿਹ। Waheguru ਜੀ ਦਾ ਖਾਲਸਾ, ਸ਼੍ਰੀ Waheguru ਜੀ ਦੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਕਮੈਂਟ ਵਿੱਚ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖਿਓ, ਸ਼ਰਧਾ ਭਾਵਨਾ ਪੂਰੀ ਹੁੰਦੀ ਹੈ।